ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਅੱਜ ਆਪਣੇ ਨਵੇਂ ਕੰਮ ਦੀ ਸ਼ੁਰੂਆਤ ਹੋ ਗਈ ਹੈ, ਖੁਰਲੀ ਆਪਣੀ ਬਣਨੀ ਸਟਾਰਟ ਹੋ ਗਈ, ਇੰਨੇ ਕੁ ਬਣ ਆ ਗਏ ਨੇ ਉਹ। ਇਹ ਤੋਂ ਬਾਅਦ ਇਹਦੀ ਲਪਿਆਈ ਤੇ ਇਹਦੇ ਵਿੱਚ ਪੱਥਰ ਫਿਰ ਲਾ ਕੇ ਜਾਣਗੇ। ਅੱਜ ਇੰਨੀ ਕੁ ਖੁਰਲੀ ਆਪਾਂ ਕਟਰੂਆਂ ਖਾਤਰ ਕਰਾ ਲਈ ਛੋਟੀ ਖੁਰਲੀ। ਹੁਣ ਤਾਂ ਤਿੰਨ ਪੱਤੀਆਂ ਹੀ ਲੱਗੀਆਂ ਨੇ ਇਹਦੇ ਤੇ, ਪਰ ਆਪਾਂ ਥੱਲੇ ਨਾ ਥੱਲੇ ਇੱਥੇ ਕਿੱਲੇ ਕੱਢ ਲਾਂਗੇ ਵਿੱਚ ਵਿੱਚ ਇੱਕ, ਕਿਉਂਕਿ ਕਟਰੂ ਤਾਂ ਕਈ ਖੜ ਜਾਂਦੇ ਨੇ ਹਨਾ ਨੀਰਾ ਖਾਣ ਵੇਲੇ। ਤੇ ਰਾਤ ਨੂੰ ਜਦੋਂ ਆਪਾਂ ਵੀ ਬੰਨਣੇ ਹੁੰਦੇ, ਉਹ ਹੋਰ ਸਾਈਡ ਬੰਨ੍ਹ ਦਿਆ ਕਰਾਂਗੇ ਵਿੱਚੋਂ ਖੋਲ ਕੇ, ਕਿਉਂਕਿ ਇਕੱਠੇ ਕਟਰੂ ਫਿਰ ਰਾਤ ਨੂੰ ਤਾਂ ਲੋਟ ਨਹੀਂ ਆਉਂਦੇ ਹਨਾ। ਤੇ ਇੱਧਰ ਜੀ ਆਪਣੀ ਮੱਝਾਂ ਦੀ ਖੁਰਲੀ ਹੋ ਗਈ ਇਹ ਉੱਚੀ। ਇੱਥੇ ਵਿੰਡੋ ਕਰਕੇ ਜਿੱਥੇ ਆਪਾਂ ਗਾਵਾਂ ਬੰਨ੍ਹ ਦਿਆ ਕਰਾਂਗੇ ਦੋਨੋਂ, ਇੱਕ ਗਾਂ ਜਾਂ ਇੱਧਰ ਇੱਥੇ ਬੰਨ੍ਹ ਦਿਆ ਕਰੇ, ਇੱਕ ਨੂੰ ਉੱਥੇ ਬੰਨ੍ਹ ਦਿਆ ਕਰੇ। ਆ ਵਿੰਡੋ ਹੈ ਇੱਥੇ, ਪਰ ਇਹ ਕਿਹੜਾ ਸਿੰਗ ਮਾਰ ਕੇ ਵੀ ਸ਼ੀਸ਼ਾ ਵਗੈਰਾ ਮੈਸਾਂ ਦਾ ਤੋੜ ਦਿੰਦੀਆਂ ਨੇ। ਤੇ ਪਰ ਉਹ ਸਾਡੀ ਚਿੱਟੀ ਗਾਂ ਤਾਂ ਊਂ ਵੀ ਖਰਾਬ ਹੈ, ਉਹਦੀ ਕੁਤਵਾਰੀ ਕੋਈ ਨਹੀਂ, ਸ਼ੀਸ਼ਾ ਭੰਨਣ ਦੀ ਤਾਂ ਉਹਦੀ ਵੀ ਤਵਾਰੀ ਨਹੀਂ। ਫਿਰ ਹੁਣ ਕੀ ਕਰੀਏ ਜੀ, ਖੁਰਲੀ ਤਾਂ ਇੱਥੇ ਠੀਕ ਆਉਂਦੀ ਸੀ ਨਾ, ਕਿਉਂਕਿ ਫਰਸ਼ ਦੀ ਢਾਲ ਉਧਰ ਨੂੰ ਆ, ਉਧਰਲੇ ਪਾਸੇ ਖੁਰਲੀ ਠੀਕ ਨਹੀਂ ਆਉਂਦੀ ਸੀਗੀ। ਫਰਸ਼ ਦੀ ਢਾਲ ਉਧਰ ਕਰੀ ਹੋਈ ਹੈ ਜਦੋਂ ਫਰਸ਼ ਲਵਾਇਆ ਸੀਗਾ। ਤੇ ਹੁਣ ਇਹ 'ਚ ਰਹਿ ਗਿਆ ਜੀ ਪੱਥਰ ਲਵਾਉਣਾ। ਥੋੜੀ ਖੁਰਲੀ ਤਾਂ ਆਪਣੀ ਭੀੜੀ ਹੈ, ਕਿਉਂਕਿ ਫਿਰ ਨਾ ਸਾਡੇ ਸਾਧਨ ਟੱਪਣ ਤੋਂ ਦਿੱਕਤ ਆਉਂਦੀ ਹਨਾ ਥੋੜੀ। ਖੁਰਲੀ 2 ਫੁੱਟ ਕਿਹਾ ਸੀ ਅਸੀਂ ਚੌੜੀ, ਉਹਨਾਂ ਨੇ 2 ਫੁੱਟ ਚੌੜੀਆਂ ਸੈਲਫਾਂ ਮੰਗਾਈਆਂ, ਸੈਲਫਾਂ ਹੀ ਵਿੱਚ ਨਾ ਬਣੀਆਂ ਬਣਾਈਆਂ ਲਿਆ ਕੇ ਪਾਤੀਆਂ ਆਪਾਂ, ਲੈਂਟਰ ਨਹੀਂ ਲਾਇਆ ਵੀ ਕਈ ਵਾਰ ਚੱਕਣੀ ਪੈ ਜੇ, ਸੈਲਫ ਆਪਣੇ ਕੰਮ ਆ ਜਾਣਗੀਆਂ ਨਾ ਦੁਬਾਰਾ ਤੋਂ। ਤੇ ਇਹਦੇ ਵਿੱਚ ਹੁਣ ਆਪਾਂ ਪੱਥਰ ਲਵਾ ਦਾਂਗੇ ਜੀ। ਵੈਸੇ ਖੁਰਲੀ ਠੀਕ ਹੈ, ਥੋੜੀ ਜਿਹੀ ਭੀੜੀ ਲੱਗਦੀ ਹੈ ਸਾਨੂੰ, ਜੇ ਥੋੜੀ ਜਿਹੀ 4 ਉਂਗਲਾਂ ਹੋਰ ਖੁੱਲੀ ਹੋ ਜਾਂਦੀ ਫੇਰ ਠੀਕ ਸੀਗਾ। 2.5 ਫੁੱਟੀਆਂ ਸੈਲਫਾਂ ਮੰਗਾਉਣੀਆਂ ਸੀਗੀਆਂ, 2 ਫੁੱਟੀਆਂ ਮੰਗਾ ਲਈਆਂ। ਅਸੀਂ ਤਾਂ ਉਦੋਂ ਗੌਰ ਹੀ ਨਹੀਂ ਕਰੀਗੀ, ਅਸੀਂ ਕਿਤੇ 2.5 ਫੁੱਟੀਆਂ ਮੰਗਾਈਆਂ ਹੋਣੀਆਂ ਵੀ ਅੱਧਾ ਫੁੱਟ ਵਿੱਚ ਆ ਜਾਊਗਾ ਤੇ 2 ਫੁੱਟ ਦੀ ਖੁਰਲੀ ਚੌੜੀ ਰਹਿ ਜਾਊਗੀ। ਹੁਣ ਡੂੰਗੀ ਵਧੀਆ ਹੋ ਗਈ, ਨੀਰਾ ਚਾਰਾ ਬਾਹਰ ਨਹੀਂ ਡਿੱਗਣਗੀਆਂ ਇਹ। ਉੱਥੋਂ ਤੱਕ ਹੋਊਗੀ ਜੀ ਖੁਰਲੀ, ਮੱਝਾਂ ਆਪਣੀਆਂ ਆ ਜਾਣਗੀਆਂ। ਉਹ ਅੱਗੇ ਉਹਨਾਂ ਨੇ ਜਗ੍ਹਾ ਛੱਡਤੀ ਕਿਉਂਕਿ ਆਪਣੇ ਨਾ ਤਾਜ਼ੇ ਪਾਣੀ ਦਾ ਕਨੈਕਸ਼ਨ ਦਿੱਤਾ ਹੋਇਆ ਸੀ ਤੇ ਪਤਨਾਲਾ ਵੀ ਉੱਥੇ, ਪਤਨਾਲਾ ਤਾਂ ਆਪਣੇ ਇੱਧਰ ਵੀ ਆ ਗਿਆ ਤੇ ਉੱਥੇ ਵੀ ਪਤਨਾਲਾ ਇਹਨਾਂ ਨੇ ਫਿਰ ਉਹ ਛੱਡਤਾ ਇੰਨੀ ਕੁ ਜਗ੍ਹਾ। ਧੁਰ ਲਾ ਦਿੰਦੇ ਖੁਰਲੀ ਵਧੀਆ ਸੀ ਪਤਨਾਲਾ ਦਾ, ਕਿਉਂਕਿ ਇਹ ਥੱਲੇ ਹੀ ਆ ਜਾਂਦਾ ਹਨਾ। ਕਈ ਵਾਰ ਮੀਂਹ ਕਣੀ ਦਾ ਪਸ਼ੂ ਖੋਲਦੇ ਵੀ ਆ, ਕਿਹੜਾ ਬੰਨ ਕੇ ਰੱਖਦੇ ਆ, ਥੱਲੋਂ ਦੀ ਪਾਣੀ ਆਪੇ ਲੰਘੀ ਜਾਂਦਾ। ਉਹ ਵੀ ਉਹਨਾਂ ਨੇ ਉਰਾ ਰੱਖਤੀ ਥੋੜੀ ਜਿਹੀ ਖੁਰਲੀ ਉੱਥੋਂ, ਕਿਉਂਕਿ ਰਾਮ ਸੁੱਖ ਰੱਖੇ ਇੱਕ ਅੱਧਾ ਪਸ਼ੂ ਹੋਰ ਵੱਧ ਗਿਆ ਫਿਰ ਬੰਨੇ ਜਾਣਗੇ ਹਨਾ। ਬਸ ਇੱਥੇ ਕਰ ਗਏ ਨੇ, ਸਵੇਰੇ ਦੇਖੋ ਲਪਿਆਈ ਕਰਕੇ ਜਾਣਗੇ ਜੇ। ਰਹਿ ਗਏ ਇੱਕ ਪੱਥਰ, ਟਿੱਕੇ ਦੀ ਹੋ ਜੂਗੀ ਲਪਿਆਈ। ਇਹਨੂੰ ਲਪਿਆਈ ਵਧੀਆ ਜਿਹੀ ਕਰਾ ਦਾਂਗੇ ਵੀ ਹੱਲੇ ਚੁੱਲੇ ਨਾ ਹਨਾ। ਇਹ ਖੁਰਲੀ ਅੰਦਰਲੇ ਤਾਂ ਹੈ ਨਹੀਂ, ਅੰਦਰਲੇ ਤਾਂ ਇੱਟਾਂ ਰੱਖੇ ਹੁੰਦੇ ਨੇ ਯਾਰ, ਬਾਹਰ ਬਾਹਰ ਤਾਂ ਹੋਊਗੀ ਹਨਾ, ਨੀਚੇ ਤਾਂ ਸ਼ਾਇਦ ਨਾ ਹੀ ਕਰਨ। ਤੇ ਸ਼ਾਮ ਦਾ ਟਾਈਮ ਆਪਾਂ ਧਾਰਾਂ ਡੋਕੀ ਚ ਆਉਂਦੇ ਹੈਗੇ, ਸੰਨੀ ਆਪਾਂ ਕਰ ਲਈਏਗੀ। ਤੇ ਹੁਣ ਆਪਾਂ ਕੱਢ ਲਈਏ ਧਾਰਾਂ। ਇੱਧਰ ਲੇਟੀ ਇਹਦੀ ਰਿੰਨੀ ਪਈ ਹੈ ਤੇ ਇੱਕ ਵਾਰ ਲੇਟੀ ਹਜੇ ਹੋਰ ਰੱਖਣੀ ਹੈ ਹੁਣ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਲੇਟੀ 'ਚ ਕੀ ਕੁਛ ਪਾਉਂਦੇ ਹੋ ਨਾ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲੇਟੀ ਰੱਖਾਂਗੇ ਵੀ ਆਪਾਂ ਕੀ ਪਾਉਂਦੇ ਹਾਂ। ਹੁਣ ਆਪਾਂ ਦੱਸ ਵੀ ਦਿੰਦੇ ਆ ਵੀ ਇਹ ਗੁੜ ਬਾਲ ਕੇ ਫਿਰ ਆਪਾਂ ਇਹ 'ਚ ਲੇਟੀ ਪਾ ਦਿੰਦੇ ਹਾਂ। ਉਸ ਤੋਂ ਬਾਅਦ ਚਿੱਟਾ ਜੀਰਾ, ਸੌਂਫ ਹੈ, ਉਹ ਪਾ ਦਿੰਦੇ ਆ ਇਹਦੇ 'ਚ। ਤੇ ਥੱਲੇ ਤਾਰ ਕੇ ਜਦੋਂ ਥੋੜਾ ਠੰਡਾ ਜਿਹਾ ਹੋ ਗਿਆ, ਇਹ 'ਚ ਗੁਲਕੰਦ ਪਾ ਦਿੰਦੇ ਆ ਫਿਰ ਆਪਾਂ। ਗੁਲਕੰਦ ਦਾ ਵੀ ਆਪਣੇ ਕੋਲ ਇੱਕ ਪੈਕਟ ਹੀ ਰਹਿ ਗਿਆ।
ਪੈਕਟ ਰਹਿ ਗਿਆ ਗੁਲਕੰਦ ਆਪਣੇ, 2-3 ਕਿਲੋ ਆਈ ਸੀ, ਖਵਾ ਤੇ ਆਹੀ ਪੈਕਟ ਰਹਿ ਗਿਆ ਇੱਕ, ਇਹ 2 ਦਿਨਾਂ ਚ ਖਵਾ ਦਾਂਗੇ ਹੁਣ ਇਹਨੂੰ। ਤੇ ਆ ਦੇਖੋ ਜੀ, ਸਾਰਾ ਕੁਝ ਖਿੰਡਿਆ ਪਿਆ। ਆ ਦੇ ਕੇ ਗਿਆ ਡਾਕਟਰ ਆਪਣੀ ਮੱਝ ਨੂੰ ਦਵਾਈ। ਸਾਡੀ ਜਿਹੜੀ ਵੱਡੀ ਝੋਟੀ ਹੈ ਨਾ, ਬਰਕਤ ਦੀ ਮੰਮੀ, ਉਹਦੇ ਥਣ 'ਚ ਖਰਾਬੀ ਹੋ ਗਈ, ਜਿਹੜਾ ਥਣ ਉਹਦਾ ਪਹਿਲਾਂ ਖਰਾਬ ਸੀ ਹਨਾ। ਆ ਬਾਕੀ ਉਹ ਪਾਊਡਰ ਦੇ ਗਿਆ ਚਾਰ ਸੀਸੀਆਂ, ਕਹਿੰਦਾ 50-50 ਗ੍ਰਾਮ ਇਹਨੂੰ ਖਵਾ ਦਿਓ ਪਾਊਡਰ, ਤੇ ਟੀਕੇ ਉਹਦੇ ਲੱਗ ਕੇ ਹਟੇ ਨੇ। ਆ ਹੁਣੇ ਡਾਕਟਰ ਗਿਆ ਹੈਗਾ, ਟੀਕੇ ਲਵਾ ਕੇ ਹਟੇ ਆ ਉਹਦੇ। ਤੇ ਪਤਾ ਨਹੀਂ ਜੀ ਕੀ ਹਨਾ, ਨਜ਼ਰ ਵਾਲਾ ਕੰਮ ਹੀ ਹੋ ਜਾਂਦਾ ਹੈ। ਸਾਨੂੰ ਪਹਿਲਾਂ ਲੱਗੇ ਸੀ, ਅਸੀਂ ਪਹਿਲਾਂ ਸੋਚਿਆ ਸੀ ਵੀ ਆਪਾਂ ਵੀਡੀਓ 'ਚ ਦਿਖਾਉਂਦੇ ਨਹੀਂ ਹਨਾ, ਵੀ ਆਪਾਂ ਦੋਨੇ ਪਾਸੇ ਬਹਿ ਕੇ ਧਾਰ ਕੱਢਦੇ ਹਾਂ। ਫਿਰ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਹਨਾ, ਵੀ ਆਪਾਂ ਦਿਖਾਉਂਦੇ ਵੀ ਅਸੀਂ ਇਸ ਤਰ੍ਹਾਂ ਪਸ਼ੂ ਸਾਂਭਦੇ ਪਾਲਦੇ ਆਂ। ਤੇ ਉਹੀ ਗੱਲ, 4-5 ਦਿਨਾਂ ਤੋਂ ਥਣ 'ਚ ਸਾਨੂੰ ਦਿੱਕਤ ਥੋੜਾ ਲੱਗ ਰਿਹਾ ਸੀ, ਦੁੱਖ ਨਹੀਂ ਮੰਨਦੀ ਸੀ ਉਹ, ਸਾਨੂੰ ਚਵਾਈ ਵੇਲੇ ਲੱਗ ਰਿਹਾ ਸੀ ਫਰਕ ਉਹਦੇ ਥਣ 'ਚ। ਅਸੀਂ ਕਿਹਾ ਵੀ ਵੈਸੇ ਹੀ ਹੋ ਰਿਹਾ ਨਾ, ਪਹਿਲਾਂ ਥਣ ਖਰਾਬ ਹੈ। ਫਿਰ ਸਾਨੂੰ ਕੱਲ ਦਾ ਲੱਗਿਆ ਵੀ ਨਹੀਂ, ਆਪਾਂ ਨੂੰ ਦਿਖਾਉਣਾ ਚਾਹੀਦਾ। ਫਿਰ ਡਾਕਟਰ ਸੱਦਿਆ, ਉਹ ਕਹਿੰਦਾ ਵੀ ਜੇ ਤੁਸੀਂ ਅੱਜ ਟੀਕੇ ਨਾ ਲਵਾਉਂਦੇ ਤਾਂ ਵਾਧਾ ਵੱਧ ਜਾਣਾ ਸੀ ਫਿਰ ਇਹਦਾ, ਫਿਰ ਜ਼ਿਆਦਾ। ਹੁਣ ਵੀ ਕਹਿੰਦਾ ਜੇ ਤਾਂ ਆਹ ਖਾ ਲਿਆ ਪਾਊਡਰ 50-50 ਗ੍ਰਾਮ ਫਿਰ ਤਾਂ ਠੀਕ ਹੈ, ਨਹੀਂ ਇਹਦੇ 2 ਦਿਨ ਟੀਕੇ ਹੋਰ ਲੱਗਣਗੇ। ਇੱਕ ਤਾਂ ਖਾਂਦੀ ਨਹੀਂ, ਖਵਾਉਣਾ ਵੀ ਸਾਨੂੰ ਮਸਾਂ ਪਊਗਾ, ਕਿਹੜੇ ਹੀਲੇ ਨਾਲ ਖਾਊਗੀ ਪਤਾ ਨਹੀਂ ਇਹ। ਆ ਲਿਆਂਦਾ ਸੀ ਆਪਾਂ ਮੂਹਰਾ ਆਪਣੀ ਵਹਿੜੀ ਦਾ, ਮੂਹਰਾ ਇਹਦੇ ਪਾਏ ਨਹੀਂ। ਐਂ ਯਾਦ ਰੱਖਦੇ ਵੀ ਸਵੇਰੇ ਪਾਵਾਂਗੇ ਹਨਾ, ਵੀ ਸ਼ਾਮ ਤੱਕ ਪਤਾ ਲੱਗ ਜਾਂਦਾ ਵੀ ਖੁੱਲਦੀ ਖਲਦੀ ਤਾਂ ਨਹੀਂ ਗੀ। ਤੇ ਆਹ ਹੈ ਜੀ ਆਪਣੀ ਬਰਕਤ ਦਾ ਪਟਾ, ਇਹ 'ਚ ਵੀ ਮੋਰਾ ਕੱਢਣਾ ਪਊਗਾ, ਪਟੇ 'ਚ ਵੱਡਾ ਜ਼ਿਆਦਾ, ਮੋਰਾ ਕੱਢ ਕੇ ਇਹ ਪਟਾ ਪਾਵਾਂਗੇ। ਉਹ ਪਟਾ ਹੁਣ ਉਹਦੇ ਭੀੜਾ ਹੋ ਗਿਆ, ਹੁਣ ਇਹ ਵਾਲਾ ਪਟਾ ਪਾਵਾਂਗੇ। ਇਹ ਵੀ ਮੂਹਰਾ ਵੀ ਇਹਦੇ ਪਾਉਣੇ, ਚਿੱਟੀ ਗਾਂ ਦੇ ਆਪਣੀ ਦਾ ਸੋਹਣਾ ਲੱਗੂਗਾ ਮੂਹਰਾ ਇਹ। ਇੱਥੇ ਰੱਖ ਦਿੰਦੇ ਹਾਂ ਸਾਰੀ ਚੀਜ਼ ਹਨਾ, ਆਪਾਂ ਨੂੰ ਤਾਂ ਇਹ ਆਦਤ, ਕੋਈ ਚੀਜ਼ ਮਿਲ ਜੇ ਸਾਡੇ ਚੱਕੀ ਤੇ, ਤੁਹਾਨੂੰ ਕਦੇ ਖਾਲੀ ਨਹੀਂ ਮਿਲੂਗੀ, ਕਦੇ ਚੁੰਨੀ ਰੱਖਤੀ ਆ, ਚਾਰਜਰ ਪਿਆ ਸਕੂਟਰੀ ਦਾ, ਸਾਰੀ ਚੀਜ਼ਾਂ ਇੱਧਰ ਹੀ ਰੱਖਦੇ ਸਾਰੀ। ਚਲੋ ਜੀ, ਆਪਾਂ ਪਾ ਦਈਏ ਨੀਰਾ ਚਾਰਾ। ਇੱਥੇ ਸਾਡੇ ਡੁੱਲ ਗਈ ਜੀ ਖਲ, ਬਾਲਟੀ ਦਾ ਟੁੱਟ ਗਿਆ ਖੁੰਡਾ, ਅਸੀਂ ਚੱਕ ਕੇ ਲਿਜਾਈ ਜਾਂਦੇ ਸੀ, ਸਾਰੀ ਡੁੱਲ ਗਈ ਖਲ। ਇੰਨਾ ਕੰਮ ਵਧਿਆ, ਇੰਨਾ ਕੰਮ ਸਮੇਟ ਕੇ ਤੇ ਡਾਕਟਰ ਆ ਗਿਆ, ਟੀਕੇ ਟੱਲੇ ਲਵਾਏ ਇਹਦੇ। ਤੇ ਇੱਕ ਆਪਾਂ ਵੱਛੀ ਦੇ ਸਿੰਗ ਦਗਾਵਾਂਗੇ, 3 ਮਹੀਨਿਆਂ ਦੀ ਹੋ ਗਈ, ਹੁਣ ਸਿੰਗ ਦਗਾਵਾਂਗੇ ਇਹਦੇ ਸਵੇਰੇ, ਦੇਖ ਕੇ ਗਿਆ, ਕਹਿੰਦਾ ਸਵੇਰੇ ਦਾਗ ਦਾਂਗੇ। ਤੇ ਆਪਾਂ ਜੀ ਨਾਲੇ ਵੇਚਤਾ ਬੂਰਾ ਕੱਟਾ। ਕੱਟਾ ਆਪਣਾ ਕਿਸੇ ਦੇ ਨਾ ਜੋੜਨ ਵਾਲੇ ਦੇ ਘਰੇ ਵਗ ਗਿਆ। ਉਹ ਕਹਿੰਦੇ ਵੀ ਅਸੀਂ ਰੇੜੇ 'ਚ ਜੋੜ ਦਿਆ ਕਰਾਂਗੇ, ਟੋਹਾਣੇ ਕਣੀ ਦੇ ਲੈ ਗਏ ਨੇਗੇ। ਤੇ ਉਹ ਕਹਿੰਦੇ ਵੀ ਪੂਛ ਦਾ ਅਸੀਂ ਕੀ ਕਰਾਉਣਾ, ਅਸੀਂ ਤਾਂ ਜੋੜਨਾ ਹੈ ਵੀ ਹਨਾ ਰੇਹੜੀ 'ਚ। ਉਧਰ ਜੋੜਦੇ ਨੇ ਜੀ ਟੋਹਾਣੇ ਕਣੀ ਕੱਟਿਆਂ ਨੂੰ, ਅਸੀਂ ਦੇਖਿਆ ਬਹੁਤ ਵਾਰੀ। ਤੇ ਉਹ ਆਪਣਾ ਕੱਟਾ ਲੈ ਗਏ ਨੇ, ਕੱਟਾ ਆਪਣਾ ਵਿਕ ਗਿਆ ਜੀ 19,500 ਦਾ। 19,500 ਦਾ, ਅਸੀਂ ਤਾਂ 20 ਪੂਰਾ ਕਹਿੰਦੇ ਸੀ, ਚਲੋ ਦੇਣ ਵੇਲੇ 500 ਰੁਪਏ ਛੁਡਾ ਗਏ। ਅਸੀਂ ਕਿਹਾ ਚੱਲ ਵੀ ਕੋਈ ਗੱਲ ਨਹੀਂ ਹਨਾ, ਤੇ ਵੀ ਚੱਲ ਚੱਜ ਦੇ ਘਰ ਚ ਵਗ ਗਿਆ। ਹੁਣ ਜੇ ਕੱਟੇ ਵਾਲੇ ਨੂੰ ਵੇਚਦੇ ਫਿਰ ਤਾਂ ਸਾਨੂੰ ਵੀ ਐ ਹੁੰਦਾ। ਫਿਰ ਕੱਟੇ ਵਾਲੇ ਦੇ 21-22 ਹਜ਼ਾਰ ਵੀ ਦੇਣ ਨੂੰ ਤਿਆਰ ਸੀਗੇ, ਪਰ ਅਸੀਂ ਕੱਟੇ ਵਾਲਿਆਂ ਨੂੰ ਦਿੱਤਾ ਨਹੀਂਗਾ। ਅਸੀਂ ਕਿਹਾ ਸੀ ਲੱਭੀ ਗਏ, ਹਰੇਕ ਨੂੰ ਸੁਨੇਹਾ ਲਾਇਆ ਕਰੀਏ, ਹਰੇਕ ਨੂੰ ਕਿਹਾ ਕਰੀਏ, ਪਰ ਸਾਨੂੰ ਮਿਲ ਹੀ ਗਿਆ ਕੋਈ ਹਨਾ, ਵੀ ਕਿਸੇ ਦੇ ਘਰੇ ਵਗ ਗਿਆ ਚੱਲ ਵਿਚਾਰਾ।
ਹੁਣ ਆਹ ਮੇਲਣ ਕੱਲੀ ਰਹਿ ਗਈ, ਆਹ ਨਹੀਂ ਰੱਜਦਾ।
ਕਿਤੇ ਦੀ ਸਹੇਲੀ ਆ ਜੀ।
ਹਾਂ, ਇਹ ਵੀ ਝੋਟੀ ਦੇਖੀਏ ਜੇ ਆਪਾਂ, ਦੇਖੋ ਆਪਣੇ ਪਸੰਦ ਆ ਤਾਂ ਹੈਗੀ ਹੈਗੀ, ਥੋੜਾ ਜਿਹਾ ਬਸ ਆਪਣਾ ਰੇਟ ਜੱਚ ਜੇ ਤੇ ਫਿਰ ਆਪਾਂ ਝੋਟੀ ਲਿਆਵਾਂਗੇ, ਕਿਉਂਕਿ ਅਸੀਂ ਜੇ ਕੱਟੇ ਵਾਲਾ 20,000 ਰੁਪਏ ਅਸੀਂ ਫਿਰ ਐਂ ਘਰੇ ਕਬੀਲਦਾਰੀ 'ਚ ਲੱਗ ਜਾਂਦਾ ਹਨਾ। ਹੁਣ ਕੋਈ ਕੱਟੀ ਝੋਟੀ ਲੈ ਲਾਂਗੇ, ਪਲ ਜੂਗੀ ਤੇ ਸ਼ਾਇਦ ਸਾਡਾ ਬਣ ਹੀ ਜਾਵੇ। ਉਧਰ ਸੌਦਾ ਗੱਲ ਚੱਲ ਰਹੀ ਹੈਗੀ, ਆ ਜੇ ਮਨ ਕਰੇ ਇੱਕ ਦੋ ਦਿਨਾਂ 'ਚ ਆਪਣੀ ਝੋਟੀ ਵੀ। ਉਧਰੋਂ ਐਨੂੰ ਕਹਿ ਦਿੰਦੇ ਜੇ ਗਊਸ਼ਾਲਾ ਛੱਡਣ ਦਾ। ਇਹ ਕੈ ਮਹੀਨੇ ਦਾ ਹੋ ਗਿਆ ਦੇਖ ਲੈ, ਦੂਜੇ ਮਹੀਨੇ 10 ਤਰੀਕ ਨੂੰ ਉਹਦੀ ਮਾਂ ਸੂਈ ਸੀ, 10ਵਾਂ ਹੋ ਗਿਆ, 10ਵਾਂ ਮਹੀਨਾ ਹੈ, 10ਵੀਂ 10 ਨੂੰ ਦੇਖ ਲੈ 8 ਮਹੀਨੇ ਦਾ ਹੋ ਗਿਆ ਹੈ, ਹੋਰ 5 ਮਹੀਨੇ ਦੀ ਮਾਂ ਗੱਭਣੀ ਹੋ ਗਈ। ਤੇ ਇਹ ਨਾ ਵੱਡਾ ਹੋਵੇ ਨਾ ਇਹਨੂੰ ਛੱਡ ਕੇ ਆਈਏ ਅਸੀਂ, ਸਾਨੂੰ ਐਂ ਵੀ ਥੋੜਾ ਮੋਟਾ ਵੱਡਾ ਹੋ ਜੇ ਵਿਚਾਰਾ ਫੇਰ ਛੱਡ ਆਈਏ। ਇਹਨੇ ਵੱਡਾ ਹੋਣਾ ਨਹੀਂ, ਅਸੀਂ ਇਹਨੂੰ ਛੱਡਣਾ ਨਹੀਂ। ਇਹਦੇ ਸਿੰਗ ਸੁੰਗ ਆਏ ਨਹੀਂ, ਉਹ 3 ਮਹੀਨੇ ਦੇ ਸਿੰਗ ਆ ਗਏ ਤਾਂ ਸਿੰਗ ਹੀ ਨਹੀਂ ਆਏਗੇ। ਚਲ ਆ ਤਾਂ ਵਿਚਾਰੇ ਨੂੰ ਆਰਾਮਦਾਰੀ ਹੋ ਗਈ। ਸਾਨੂੰ ਆਏਂ ਵੀ ਉੱਥੇ ਗਿਆ ਕਿਤੇ ਮਰ ਜੇ, ਪਰ ਸਾਨੂੰ ਛੱਡ ਕੇ ਤਾਂ ਇਹ ਆਉਣਾ ਪਊਗਾ, ਕੀ ਕਰੀਏ ਵੀ ਫਿਰ ਹੁਣ ਕਿੰਨਾ ਕੁ ਚਿਰ ਬੰਨੀ ਰੱਖਾਂਗੇ ਆਪਾਂ ਇਹਨੂੰ। ਅਸੀਂ ਸੋਚ ਲੈਂਦੇ ਫਿਰ ਮਹੀਨਾ ਕੁ ਟਪਾ ਦਿੰਦੇ, ਫਿਰ ਸੋਚ ਲੈਂਦੇ ਫਿਰ ਮਹੀਨਾ ਕੁ ਟਪਾ ਦਿੰਦੇ। ਇੱਥੇ ਲੱਗ ਗਏ ਸੀ ਜੀ ਆਪਾਂ ਧਾਰਾਂ ਕੱਢਣ। ਪਹਿਲਾਂ ਆਪਾਂ ਬੈੜਾਂ ਦੀਆਂ ਧਾਰਾਂ ਕੱਢ ਲੈਂਦੇ ਹਾਂ, ਦੁੱਧ ਕੱਢ ਕੇ ਆਪਾਂ ਕੇਨੀ 'ਚ ਪਾ ਦਿੰਦੇ ਹੈਗੇ ਤੇ ਉਸ ਤੋਂ ਬਾਅਦ ਆਪਾਂ ਮੱਝਾਂ ਦੀ ਧਾਰ ਕੱਢਦੇ ਹਾਂ, ਕਿਉਂਕਿ ਫਿਰ ਬਾਲਟੀ ਨਾਲ ਵਿਹਲੀਆਂ ਹੋ ਜਾਂਦੇ ਨੇ। ਮੱਝਾਂ ਦਾ ਦੁੱਧ ਆਪਾਂ ਘਰੇ ਰੱਖਣਾ ਹੁੰਦਾ, ਬੈੜਿਆਂ ਦਾ ਆਪਾਂ ਨਹੀਂ ਰੱਖਦੇ, ਤੇ ਇਸ ਕਰਕੇ ਫਿਰ ਮੱਝਾਂ ਦੀ ਧਾਰ ਆਪਾਂ ਬਾਅਦ 'ਚ ਕੱਢਦੇ ਹਾਂ। ਤੇ ਧਾਰਾਂ ਅਸੀਂ 5, 5:30 ਵਜੇ ਨੂੰ, ਸਵਾ 5:30 ਵਜੇ ਨੂੰ ਸਾਰਾ ਨਿਬੇੜ ਦਿੰਦੇ ਧਾਰਾਂ ਦਾ, ਕਿਉਂਕਿ 5:30 ਵਜੇ ਦੁੱਧ ਪਾਉਣਾ ਹੁੰਦਾ ਹੈ ਨਾ। ਤੇ ਹੁਣ ਲੇਟ ਨਹੀਂ ਕਰਦੇ, ਦਿਨਾਂ ਦਾ ਬਹੁਤ ਫਰਕ ਪੈ ਗਿਆ। ਤੇ ਜਿਹੜੇ ਮੇਰੇ ਵੀਰ ਭਰਾ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਲੱਸੀ 'ਚ ਨਾ ਇੱਕ ਚਮਚ ਨਮਕ ਪਾ ਕੇ, ਇੱਕ ਚਮਚ ਬਾਜਰੇ ਦਾ ਆਟਾ ਪਾ ਕੇ ਵੀ ਉਹ ਦਿਆ ਕਰੋ ਕੱਟੀ ਨੂੰ ਹਨਾ। ਆਪਾਂ ਕੋਸ਼ਿਸ਼ ਕਰਾਂਗੇ ਜੀ ਦੇਣ ਦੀ, ਦੇਵਾਂਗੇ, ਪਰ ਅਸੀਂ ਕਾਫੀ ਕੁਝ ਦੇ ਰਹੇ ਹਾਂ ਕੱਟੀ ਨੂੰ ਹਨਾ। ਲੱਸੀ ਊਂ ਇਹ ਪੀਂਦੀ ਨਹੀਂ ਗੀ ਲੱਸੀ, ਸਾਨੂੰ ਬੋਤਲ ਨਾਲ ਤਾਂ ਬੇਸ਼ੱਕ ਦੇਣੀ ਪਵੇ ਇਹਨੂੰ। ਤੇ ਇੱਥੇ ਆਪਾਂ ਦੇ ਰਹੇ ਸੀ ਜੀ ਆਪਣੀ ਮੱਝ ਨੂੰ ਦਵਾਈ। ਇਹਦੇ ਨਾ ਥਣ 'ਚ ਪ੍ਰੋਬਲਮ ਆ ਗਈ ਥੋੜ੍ਹੀ, ਜਿਹੀ ਥਣ ਪਹਿਲਾਂ ਖਰਾਬ ਸੀ, ਉਹਦੀ ਚਵਾਈ 'ਚ ਥੋੜ੍ਹਾ ਫਰਕ ਪੈ ਗਿਆ, ਇਸ ਕਰਕੇ ਉਹ ਨਾ ਸ਼ੀਸ਼ੀ ਦੇ ਗਿਆ ਸੀ ਵੀ ਟੀਕੇ ਤਾਂ ਲਾ ਗਿਆ। ਉਹ ਕਹਿੰਦਾ ਚਾਰ ਸ਼ੀਸ਼ੀਆਂ ਨੇ ਵੀ ਦਵਾਈ ਪੀ ਲਈ, ਇਹ ਖਾ ਲਈਆਂ ਤਾਂ ਟੀਕੇ ਲਾਉਣ ਦੀ ਲੋੜ ਨਹੀਂ, ਪਰ ਇਹ ਸਾਡੀ ਮੱਝ ਖਾਂਦੀ ਨਹੀਂ। ਆਪਾਂ ਇਹਨੂੰ ਰੋਜ਼ ਨੀਰੇ 'ਚ ਰਲਾ ਕੇ ਖਵਾਉਂਦੇ ਹਾਂ, 2 ਦਿਨ ਹੋ ਗਏ ਹੁਣ ਤੇ ਨੀਰੇ 'ਚ ਰਲਾਉਂਦੇ ਹਾਂ। ਊਂ ਇਹ ਖਾਂਦੀ ਨਹੀਂ ਗੀ, ਤੁਹਾਨੂੰ ਪਤਾ ਹੈ ਜੇ ਗੁੜ ਵੀ ਨਹੀਂ ਖਾਂਦੀ, ਇਹਨੂੰ ਖੋਰਨ ਜ਼ਿਆਦੇ ਹੈ। ਤੇ ਇੱਕ ਵਾਰੀ ਮੂੰਹ ਪਾਇਆ ਤੇ ਨਾਲ ਦੀ ਨਾਲ ਹੀ ਛੱਡਤਾ, ਮੁੜ ਕੇ ਇਹਨੇ ਸੁੰਘੀ ਵੀ ਨਹੀਂ। ਹੁਣ ਆਪਾਂ ਨੀਰੇ 'ਚ ਰਲਾ ਕੇ ਖਵਾ ਦਿੰਦੇ ਹਾਂ, ਪਰ ਇੱਕ ਵਾਰੀ ਟੀਕੇ ਆਪਾਂ ਇਹਦੇ ਹੋਰ ਲਵਾ ਲਾਂਗੇ ਹਨਾ, ਕਿਉਂਕਿ ਫਿਰ ਪ੍ਰੋਬਲਮ ਜ਼ਿਆਦਾ ਨਾ ਵੱਧ ਜਾਏਗੀ, ਥਣ ਦਾ ਕੰਮ ਹੈ। ਤੇ ਊਂ ਕੋਈ ਉਹ ਹੋਵੇ ਤਾਂ ਆਪਾਂ ਅਣਗਹਿਲੀ ਕਰ ਵੀ ਸਕਦੇ ਹਾਂ ਹਨਾ। ਦੇਖੋ ਜੀ, ਵੱਛੀ ਨੂੰ ਛੇਤੀ ਐਂ ਕਾਹਲੀ ਲੱਗ ਰਹੀ, ਇਹਨੂੰ ਬਠਲੀ 'ਚ ਪਤਾ ਨਹੀਂ ਕੀ ਧਰਤਾ ਤੇ ਮੈਂ ਖਾ ਲਾਂ, ਇਹਨੂੰ ਐਂ ਹੋ ਰਿਹਾ। ਤੇ ਆਪਣੀ ਮੱਝ ਨੂੰ ਬਸ ਜੀ ਇਹਨੂੰ ਨਾ, ਪਰ ਪਿਛਲੀ ਵਾਰ ਵੀ ਹੋ ਗਈ ਥੋੜ੍ਹੀ ਜਿਹੀ ਪ੍ਰੋਬਲਮ, ਇਹ ਥਣ ਨੂੰ ਇਹ ਹੁੰਦੀ ਹੈ ਇੱਕ ਵਾਰ ਤਾਂ ਜ਼ਰੂਰ, ਜਿੱਦਣ ਇਹਦਾ ਥਣ ਖਰਾਬ ਹੋਇਆ ਸੂਣ ਤੋਂ ਬਾਅਦ ਇੱਕ ਵਾਰ ਜ਼ਰੂਰ ਪ੍ਰੋਬਲਮ ਆਉਂਦੀ ਹੈ ਇਹਨੂੰ।
ਤੇ ਆਪਣੀ ਬਰਕਤ ਵੀ ਸਾਨੂੰ ਹੁਣ ਐਂ ਲੱਗਦਾ ਵੀ ਇਹ ਨਾ ਜਦੋਂ ਦੀ ਵੀ ਨੀਰੇ ਦੀ ਆਸ ਕਰਦੀ ਹੈ ਨਾ, ਤੂੜੀ ਤਾੜੀ ਖਿੰਡੀ ਪਈ ਹੋਵੇ ਉਹ ਚੱਕ ਚੱਕ ਖਾਈ ਜਾਂਦੀ ਰਹਿੰਦੀ ਹੈ, ਪਰ ਆਪਾਂ ਇਹਨੂੰ ਨੀਰਾ ਨਹੀਂ ਪਾਉਂਦੇ ਹਜੇ। ਫਿਰ ਇਹਨੂੰ ਅੱਗੇ ਸੁੱਕੀ ਤੂੜੀ 'ਚ ਫੀਡ ਪਾ ਦਿਆ ਕਰਾਂਗੇ। ਸੁੱਕੀ ਤੂੜੀ ਵੀ ਜਮੀ ਥੋੜੀ ਜਿਹੀ ਉਹਦੇ ਵਿੱਚ ਫੀਡ ਪਾ ਦਿਆ ਕਰਾਂਗੇ, ਰਲਿਆ ਹੋਇਆ ਆਪਾਂ ਨਹੀਂ ਪਾਉਂਦੇ ਇਹਨੂੰ। ਹਰਾ ਤਾਂ ਇਹਨੂੰ 3 ਮਹੀਨੇ ਜਮੀ ਨਹੀਂ ਦਿਖਾਉਂਦੇ, ਬਸ ਥੋੜੀ ਜਿਹੀ ਤੂੜੀ 'ਚ ਅੱਗੇ ਇਹਨੂੰ ਫੀਡ ਪਾ ਦਿਆ ਕਰਾਂਗੇ। ਤੇ ਫੀਡ ਵੀ ਇਹਦੀ ਸਟਾਰਟ ਕਰਦੇ ਹਾਂ ਹੁਣ ਆਪਾਂ, ਕਿਉਂਕਿ ਹੁਣ ਇਹ ਵੱਡੀ ਹੋ ਗਈ, ਭੁੱਖ ਵੱਧ ਰਹੀ ਹੈਗੀ। ਆਪਣੇ 'ਚ ਇਹ ਗਲਤੀ ਕਰਦੇ ਜੇ ਆਪਾਂ ਛੋਟੇ ਕਟਰੂ ਨੂੰ ਦੁੱਧ ਵੱਧ ਪਿਆਈ ਜਾਂਦੇ, ਜੇ ਉਹ ਵੱਡਾ ਹੋ ਜਾਂਦਾ ਦੁੱਧ ਘਟਾ ਦਿੰਦੇ ਆ। ਅਸੀਂ ਨਹੀਂ, ਅਸੀਂ ਸ਼ੁਰੂ 'ਚ ਦੁੱਧ ਇਹਦਾ 4 ਲੀਟਰ ਸੀ, 3 ਵੀ ਪਿਆ ਦਿੰਦੇ, ਫਿਰ ਇਹਦਾ 4 ਕਰਤਾ, ਹੁਣ ਅਸੀਂ 5 ਲੀਟਰ ਵਾਂਗੂ ਕਰਤਾ ਇਹਦਾ ਦੁੱਧ, ਕਿਉਂਕਿ ਇਹ ਵੱਡੀ ਹੋ ਗਈ, ਭੁੱਖ ਇਹਦੀ ਜ਼ਿਆਦਾ ਵੱਧ ਗਈ। ਤੇ ਹੁਣ ਸਾਰੇ ਕਹਿੰਦੇ ਵੀ ਦੁੱਧ ਘਟਾ ਕੇ ਤੁਸੀਂ ਇਹਨੂੰ ਫੀਡ ਤੇ ਲਾਓ ਹਨਾ, ਵੀ ਦੁੱਧ ਤਾਂ ਜ਼ਿਆਦਾ ਆਸ ਕਰਦੇ, ਫੀਡ ਇਹ ਖਾਂਦੀ ਨਹੀਂ। ਫੀਡ ਹੁਣ ਆਪਾਂ ਇਹਦੇ ਮੂਹਰੇ ਰੱਖਣ ਲੱਗ ਗਏ ਤੂੜੀ 'ਚ ਪਾ ਕੇ, ਵੀ ਜੇ ਹੌਲੀ ਹੌਲੀ ਖਾਣ ਲੱਗ ਜੇ ਇਹ। ਤੇ ਬਾਕੀ ਲੇਟੀ ਆਪਾਂ ਮੂਹਰੇ ਰੱਖਦੇ ਆ ਇਹਦੇ, ਉਹ ਵੀ ਖਾਣ ਲੱਗ ਜੂ, ਉਹ ਬਹੁਤ ਵਧੀਆ ਹੈਗੀ ਲੇਟੀ ਵੀ ਤੇ ਬੜੇਮਿਆਂ ਦੀ ਖਲ। ਚਲੋ ਜੇ ਖਾ ਲੇ ਤਾਂ ਵਧੀਆ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank.